ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ, ਸਰਪੰਚ ਆ ਰੈਵਲ ਮਾਜਰੀ ਪਿੰਡ ਤੋਂ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕੀ ਨੁਕਸਾਨ ਹੋਇਆ?
ਨੁਕਸਾਨ ਤਾਂ ਸਰ ਤੁਹਾਡੇ ਸਾਹਮਣੇ ਹੀ ਹੈ ਜੀ। ਹੁਣ ਪਹਿਲਾਂ ਤਾਂ ਕਿਸਾਨ ਕੋਈ ਵੀ ਆਪਣੀ ਫਸਲ ਦਾ ਕੁਛ ਵੀ ਕਿਸੇ ਵੀ ਚੀਜ਼ ਨੂੰ ਲੈ ਕੇ ਪਹਿਲਾਂ ਤਾਂ ਕਿਸਾਨ ਨੂੰ ਧਰਨੇ ਲਾਉਣੇ ਪੈਂਦੇ ਨੇ। ਫਸਲਾਂ ਵੇਚਣ ਲਾ ਵੇਚਣ ਪ੍ਰਤੀ ਲਾ ਲਓ, ਆਪਣੇ ਮੁਨਾਫੇ ਪ੍ਰਤੀ ਲਾ ਲਓ, ਕਿਸੇ ਵੀ ਕੋਈ ਵੀ ਕਿਸਾਨ ਦੀ ਫਸਲ ਹੈ ਜੀ, ਉਹਦੇ ਵਾਸਤੇ ਕਿਸਾਨ ਨੂੰ ਧਰਨੇ ਲਾਉਣੇ ਪੈਂਦੇ ਨੇ ਵੀ ਪੂਰਾ ਮੁੱਲ ਮਿਲ ਸਕੇ ਕਿਸਾਨ ਨੂੰ।
ਜੀ।
ਅਤੇ ਰਾਤ ਦਾ ਜੀ ਅਸੀਂ ਸਵੇਰੇ ਆ ਕੇ ਨੌ ਕੁ ਵਜੇ ਤਕਰੀਬਨ, ਧੁੰਦ ਦਾ ਰਾਤ ਧੁੰਦ ਵੀ ਕਾਫੀ ਸੀਗੀ, ਸਵੇਰੇ ਆ ਕੇ ਅਸੀਂ ਨੇ ਮੋਟਰ 'ਤੇ ਦੇਖਿਆ ਜੀ ਇਹ ਵੀ ਸਾਡਾ ਟਰਾਂਸਫਾਰਮ ਲਾ ਕੇ ਲੈ ਗਏ ਨੇ ਰਾਤ, ਕੋਈ ਨਸ਼ੇੜੀਆਂ ਦਾ ਹੀ ਕੰਮ ਲੱਗਦਾ ਸਾਨੂੰ ਤਾਂ।
ਹੂੰ।
ਅਤੇ ਬਿਜਲੀ ਮਹਿਕਮੇ ਵਾਲੇ ਵੀ ਕਹਿੰਦੇ ਨੇ ਵੀ ਤੁਸੀਂ ਪੱਕੇ ਤਰੀਕੇ ਨਾਲ ਵੀ ਵੈਲਡ ਵਗੈਰਾ ਕਰਵਾ ਕੇ ਟਰਾਂਸਫਾਰਮ ਰੱਖੋ। ਪਹਿਲਾਂ ਸੀਗੇ ਜੀ ਇਹਨਾਂ ਲਵੇ ਟਰਾਂਸਫਾਰਮ ਨੀਚੇ ਲਾ ਕੇ ਸਿੱਟ ਲੈਂਦੇ ਸੀਗੇ, ਨੀਚੇ ਲਾਉਣ ਤੋਂ ਬਚਣ ਦੇ ਮਾਰੇ ਨੇ ਅਸੀਂ ਚੰਗੀ ਤਰ੍ਹਾਂ ਵੈਲਡ ਕਰਵਾ ਕੇ ਰਖਵਾਇਆ ਸੀਗਾ ਟਰਾਂਸਫਾਰਮ।
ਹੂੰ।
ਉਹ ਹੁਣ ਤੁਹਾਡੇ ਸਾਹਮਣੇ ਆ ਜੀ, ਦੇਖ ਲਓ, ਡੰਡੇ ਡੁੰਡੇ ਫਸਾ ਕੇ ਉੱਪਰੇ ਟੌਰ ਨਾਲ ਬੈਠ ਕੇ ਉੱਪਰੋਂ ਬਕਸਾ ਖੋਲ੍ਹ ਕੇ ਵਿੱਚੋਂ ਸਮਾਨ ਲੈ ਕੇ ਕੱਢ ਕੇ ਲੈ ਗਏ ਨੇ ਜੀ, ਤਾਂਬਾ ਤੂੰਬਾ ਜੋ ਵੀ।
ਅੱਛਾ, ਵੈਲਡ ਕੀਤਾ ਵਾ ਸੀਗਾ?
ਹੁਣ ਅਸੀਂ ਚੰਗੀ ਤਰ੍ਹਾਂ ਪ੍ਰੋਪਰ ਵੀ ਖੁੱਲ੍ਹ ਕੇ ਨੀਚੇ ਨਾ ਲਾ ਸਕਣ ਚੋਰ ਇਹਨੂੰ ਟਰਾਂਸਫਾਰਮ ਨੂੰ।
ਹੂੰ।
ਵੈਲਡ ਖੁੱਲ੍ਹਿਆ ਨਹੀਂ ਗਿਆ ਜੀ, ਉੱਪਰ ਐਨ ਬੈਠ ਕੇ ਡੰਡੇ ਡੁੰਡੇ ਫਸਾ ਕੇ ਫੇਰ ਖੋਲ੍ਹਿਆ ਜੀ ਉੱਪਰੋਂ ਟਾਪਾ ਉਹਨਾਂ ਨੇ।
ਹੂੰ। ਲੱਗਦਾ ਨਹੀਂ ਕੋਈ ਪ੍ਰਸ਼ਾਸਨ ਦਾ ਡਰ ਜਾਂ ਸਰਕਾਰਾਂ ਦਾ ਕੋਈ ਕਾਨੂੰਨ ਚ ਆਉਂਦਾ?
ਪ੍ਰਸ਼ਾਸਨ ਦਾ ਸਰ ਡਰ, ਪ੍ਰਸ਼ਾਸਨ ਦਾ ਡਰ ਹੋਵੇ ਜੀ ਫਿਰ ਚੋਰ ਖੁੱਲ੍ਹੇ ਆਮ ਕਾਹਨੂੰ ਫਿਰਨ ਏਕਣ ਘੁੰਮਦੇ। ਪਹਿਲਾਂ ਵੀ ਸਾਡੇ ਨਾਲ ਮੇਰੀ ਖੁਦ ਜੀ ਤਿੰਨ ਮੋਟਰਾਂ ਦੀ, ਮੇਰੀ ਇੱਕ ਮੋਟਰ ਬਿਲਕੁਲ ਪਿੰਡ ਦੇ ਵਿੱਚ ਹੈ ਜੀ, ਨਿਆਈ 'ਚ ਹੈ ਜ਼ਮੀਨ, ਉਹਦੀ ਕੇਬਲਾਂ ਲੈ ਗਏ ਸੀਗੇ ਵੱਢ ਕੇ। ਇਹ ਇਹ ਆਹ ਵਾਲੀਆਂ ਮੋਟਰਾਂ 'ਤੇ ਵੀ ਜਿਹੜੇ ਆਲੇ ਦੁਆਲੇ ਦੇ ਹੋਰ ਖੇਤ ਨੇ ਜੀ, ਮੇਰਾ ਖਿਆਲ ਆ ਤੀ ਤਿੰਨ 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 ਚਾਰ ਚਾਰ ਵਾਰੀ ਸਾਲ 'ਚ ਇਹਨਾਂ ਦੀਆਂ ਕੇਬਲਾਂ ਵੱਢੀ ਜਾਂਦੇ ਨੇ ਮੋਟਰਾਂ ਦੀਆਂ, ਅਤੇ ਆਹ ਹੁਣ ਟਰਾਂਸਫਾਰਮ ਲਾ ਕੇ ਲੈ ਗਏ ਜੀ।
ਹੂੰ। ਅਹ ਇਹ ਤਾਂ ਨੁਕਸਾਨ ਵੀ ਕਰ ਸਕਦੇ ਨੇ ਕੋਈ ਬੰਦਾ ਆ ਜੇ ਮੌਕੇ ਤੇ।
ਨੁਕਸਾਨ ਸਰ ਡਰਦਾ ਅਗਲਾ ਰਾਤ ਨੂੰ ਆਉਂਦਾ ਨਹੀਂ ਇਹਨਾਂ ਤੋਂ ਵੀ ਕ ਅਸੀਂ ਕਿਸਾਨ ਨੇ ਇਕੱਲੇ ਕਹਿ ਰਹੇ ਨੇ ਜਾਣਾ, ਇਹਨਾਂ ਦਾ ਕੀ ਪਤਾ ਵੀ ਇਹਨਾਂ ਲਵੇ ਕਿਹੋ ਜਿਹੇ ਹਥਿਆਰ ਹੋਣ, ਮਾਰੂ ਹਥਿਆਰਾਂ ਨਾਲੇ ਆਉਂਦੇ ਹੋਣਗੇ।
ਹੂੰ।
ਟੌਰ ਨਾਲ ਬੈਠ ਕੇ ਰਾਤ ਪਹਿਲਾਂ ਟਰਾਂਸਫਾਰਮ ਖੋਲ੍ਹਿਆ, ਲਵੇ ਦਰਖਤ ਵੀ ਫੂਕਿਆ ਹੋਇਆ, ਧੂਣੀ ਵੀ ਸੇਕੀ ਹੋਈ ਹੈ ਜੀ, ਇਹਨਾਂ ਨੂੰ ਤਾਂ ਡਰ ਹੀ ਨਹੀਂ ਹੈਗਾ ਕਿਸੇ ਦਾ।
ਹੂੰ।
ਇੰਨਾ ਬੇਡਰ ਹੋ ਕੇ ਤਾਂ ਰਾਤ ਨੂੰ ਕਿਸਾਨ ਨਹੀਂ ਆਪਣੀ ਮੋਟਰ 'ਤੇ ਆ ਸਕਦਾ ਜਿੰਨਾ ਬੇਡਰ ਹੋ ਕੇ ਇਹ ਘੁੰਮ ਰਹੇ ਨੇ ਮੋਟਰਾਂ 'ਤੇ ਕਿਸਾਨਾਂ ਦੀਆਂ, ਅਤੇ ਸਾਡੀਆਂ ਸਾਡੀਆਂ ਆਪਣੀਆਂ ਮੋਟਰਾਂ 'ਤੇ ਸਾਨੂੰ ਆਉਣ ਤੋਂ ਡਰ ਲੱਗਦਾ ਰਾਤਾਂ ਨੂੰ।
ਕੀ ਨਾਮ ਹੈ ਜੀ?
ਕੁਲਜਿੰਦਰ ਸਿੰਘ ਆ ਜੀ।
ਕੁਲਜਿੰਦਰ ਸਿੰਘ ਜੀ, ਕੀ ਕਹੇਂਗੇ ਤੁਸੀਂ, ਅੱਜ ਚੋਰੀ ਹੋਈ ਆ ਤੁਹਾਡੇ ਖੇਤ?
ਇਹ ਬਹੁਤ ਮਾੜਾ ਹੋਇਆ ਜੀ।
ਹੂੰ।
ਅਸੀਂ ਤਾਂ ਇਹ ਵੈਲਡ ਕਰਾਏ ਦੀ ਕੋਈ ਚੋਰ ਚੋਰੀ ਵੀ ਨਾ ਕਰ ਲਵੇ ਜੀ। ਇਹ ਦੇਖੋ ਜੀ, ਬੇਡਰ ਹੋ ਕੇ ਲੈ ਕੇ ਗਏ ਨੇ, ਉੱਪਰ ਬਹਿ ਕੇ ਸਭ ਕੁਛ ਲੈ ਗਏ ਨੇ, ਡੰਡੇ ਡੁੰਡੇ ਪਾ ਕੇ ਜੀ।
ਉਹ ਡੰਡੇ ਕਾਹਦੇ ਵਾਸਤੇ ਪਾਏ ਵੇ ਨੇ?
ਇਹ ਬਹਿ ਕੇ ਆਰਾਮ ਨਾਲ ਖੋਲ ਕੇ ਲੈ ਕੇ ਗਏ ਨੇ ਜੀ।
ਅੱਛਾ, ਉਹ ਉੱਪਰ ਬ- ਉਹ ਬਣਾਈ ਆ ਬੈਠਣ ਲਈ।
ਹਾਂਜੀ, ਬੈਠਣ ਵਾਸਤੇ, ਕਿਉਂਕਿ ਥੱਲੋਂ ਵੈਲਡ ਕੀਤਾ ਹੋਇਆ ਸੀ, ਖੁੱਲਿਆ ਨਹੀਂ ਹੈਗਾ ਜੀ, ਪਰ ਉੱਪਰ ਬਹਿ ਕੇ ਖੋਲ ਕੇ ਆਰਾਮ ਨਾਲ ਲੈ ਕੇ ਗਏ ਨੇ ਤੇ ਟੌਰ ਨਾਲ ਸੇਕ ਕੇ ਵੀ ਗਏ ਨੇ ਬਹਿ ਕੇ, ਫਿਰ ਆਰਾਮ ਨਾਲ ਦੇਖੋ ਜੀ ਸੇਕ ਕੇ ਵੀ ਗਏ ਨੇ।
ਹੂੰ।
ਇਹਦਾ ਐਂ ਡਰ ਵੀ ਹੈ ਜੀ, ਇਹ ਤਾਂ ਜੇ ਪੰਜ ਸੱਤ ਬੰਦੇ ਹੋਣਗੇ ਜੀ, ਜੇ ਇਕੱਲਾ ਕਰਾ ਕਿਸਾਨ ਆਉਂਦਾ ਵੀ ਇਹ ਸੱਟ ਫੇਟ ਵੀ ਮਾਰ ਸਕਦੇ ਨੇ ਕਿਸੇ ਦੇ ਜੀ।
ਹੂੰ।
ਪੁਲਿਸ ਪ੍ਰਸ਼ਾਸਨ ਨੂੰ ਕੀ ਕਹੇਂਗੇ ਤੁਸੀਂ, ਕਿਉਂਕਿ ਗੱਡੀਆਂ ਸਰਕਾਰ ਵੱਲੋਂ ਦਿੱਤੀਆਂ ਗਈਆਂ ਨੇ, ਪ੍ਰੋਪਰ ਪ੍ਰਬੰਧ ਨੇ ਕਿ ਰਾਤ ਨੂੰ ਜਿਹੜੀ ਆ ਉਹ ਗਸ਼ਤ ਰੱਖੀ ਜਾਵੇ, ਪਰ ਫਿਰ ਵੀ ਇਹ ਸ਼ਰਾਰਤੀ ਅਨਸਰ ਨੇ ਜਿਹੜੇ ਇਦਾਂ ਦੀਆਂ ਹਰਕਤਾਂ।
ਹਾਂ ਜੀ, ਪੁ- ਪ੍ਰਸ਼ਾਸਨ ਨੂੰ ਚਾਹੀਦਾ ਜੀ ਵੀ ਗੇੜਾ ਗੂੜਾ ਮਾਰਨਾ ਚਾਹੀਦਾ, ਕਿਉਂਕਿ ਹੁਣ ਧੁੰਦ ਦੇ ਹੈਗਾ ਜੀ, ਧੁੰਦ ਦੇ ਕਰਕੇ ਜੀ ਕੋਈ ਮੋਟਰਾਂ ਤੇ ਵੀ ਨਹੀਂ ਆਉਂਦਾ ਜੀ।
ਜੀ।
ਇਹਦਾ ਇਹ ਤਾਂ ਜੀ ਖਾਸਾ ਨੁਕਸਾਨ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਹੋਊ ਤੁਹਾਡਾ?
ਹੁਣ ਦੇਖੋ ਜੀ ਕਿੰਨਾ ਕੁ ਲੱਗ ਬਿਜਲੀ ਵਾਲੇ ਲੱਗ ਲਾਉਣਗੇ ਜੀ।
ਹੂੰ ਜੀ। ਕੀ ਨਾਮ ਹੈ ਜੀ?
ਇਹਦਾ ਜੀ ਗੁਰਮੇਲ ਸਿੰਘ ਨਾਂ ਆ ਜੀ।
ਗੁਰਮੇਲ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹ ਜਿਹੜੇ ਹਾਲਾਤ ਬਣ ਰਹੇ ਨੇ ਪੰਜਾਬ ਦੇ?
ਇਹ ਹਾਲਾਤ ਤਾਂ ਜੀ ਬਹੁਤ ਜ਼ਿਆਦਾ ਮਾੜੇ ਕਰ ਮ- ਬਣ ਰਹੇ ਨੇ ਜੀ ਕਿਸਾਨਾਂ ਵਾਸਤੇ ਜੀ।
ਹੂੰ
ਸਵੇਰੇ ਆਈਂਦਾ ਮੋਟਰ ਤੇ ਕਦੇ ਕੋਈ ਨੁਕਸਾਨ, ਕਦੇ ਕੋਈ ਨੁਕਸਾਨ, ਕਦੇ ਕੇਬਲ ਵੱਢੀ ਵੀ ਹੁੰਦੀ ਆ ਜੀ, ਕਦੇ ਮੋਟਰਾਂ ਦੇ ਜਿੰਦੇ ਤੋੜੇ ਵੇ ਹੁੰਦੇ ਨੇ, ਅੰਦਰੋਂ ਸਮਾਨ ਸਟਾਰਟਰ ਸਭ ਕੁਝ ਚੱਕ ਕੇ ਲੈ ਜਾਂਦੇ ਨੇ।
ਹੂੰ
ਸਾਡਾ ਬਹੁਤ ਬੁਰਾ ਹਾਲ ਹੈ ਜੀ ਇਹਦਾ।
ਇਹ ਦੇਖੋ ਜੀ ਤੁਸੀਂ ਬੈਲਟ ਵਗੈਰਾ ਕਰਾਇਆ ਵਾ ਸੀ, ਫਿਰ ਵੀ ਇਦਾਂ ਦਾ।
ਮਹਾਰਾਜ ਬੈਲਟ ਕਰਾ ਲਓ ਜਾਂ ਜਿੰਦੇ ਲਾ ਲਓ, ਇਹਦਾ ਭੰਨ ਕੇ ਹੀ ਲੈ ਜਾਂਦੇ ਨੇ ਜੀ, ਇਹ ਨਹੀਂ ਛੱਡਦੇ ਹੋਣੀ ਜੀ।
ਹੂੰ
ਇਹਦਾ ਖੰਭੇ ਪੱਟਣ ਨੂੰ ਵੀ ਤਿਆਰ ਨੇ ਜੀ।
ਬਹੁਤ ਨੁਕਸਾਨ ਹੋ ਰਿਹਾ।
ਬਹੁਤ ਨੁਕਸਾਨ ਹੋ ਰਿਹਾ ਜੀ ਸਾਡੇ ਏਰੀਏ 'ਚ ਤਾਂ ਬਹੁਤ ਜ਼ਿਆਦਾ ਨੁਕਸਾਨ ਆ ਜੀ।
ਹੂੰ, ਪ੍ਰਸ਼ਾਸਨ ਨੂੰ ਕੀ ਕਹੇਂਗੇ?
ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਆ ਜੀ, ਸਾਡਾ ਕੋਈ ਪ- ਕੋਈ ਨਾ ਕੋਈ ਪ੍ਰਬੰਧ ਕਰਿਆ ਜਾਵੇ ਜੀ।